ਸਬਸਕ੍ਰਾਈਬ ਕਰੋ Divya Punjab T V ਅਤੇ ਬੈਲ ਆਈਕਨ ਨੂੰ।
ਪੰਜਾਬ ਦੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਦੇ ਵਿੱਚ ਆਪਣੇ ਸਰਹੱਦੀ ਹਲਕੇ ਡੇਰਾ ਬਾਬਾ ਨਾਨਕ ਦੇ ਵਿੱਚ ਸਰਹੱਦ ਦੇ ਕੋਲ ਪੈਂਦੇ ਪਿੰਡਾਂ ਦੇ ਲੋਕਾਂ ਨੂੰ ਮਿਲਣ ਦੇ ਲਈ ਪਹੁੰਚੇ। ਇਸ ਮੌਕੇ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਕੱਲ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਡੇਰਾ ਬਾਬਾ ਨਾਨਕ ਆਉਣਗੇ ਅਤੇ ਸਰਹੱਦ ਦੇ ਕੋਲ ਪੈਂਦੇ ਪਿੰਡਾਂ ਦੇ ਲੋਕਾਂ ਨੂੰ ਮਿਲਣਗੇ ਅਤੇ ਸਰਹੱਦੀ ਲੋਕਾਂ ਦੇ ਹੌਸਲੇ ਬੁਲੰਦ ਕੀਤੇ ਜਾਣਗੇ। ਉੱਥੇ ਹੀ ਕਰਤਾਰਪੁਰ ਕੋਰੀਡੋਰ ਦੇ ਉੱਤੇ ਜਾ ਕੇ ਹਿੰਦੁਸਤਾਨ ਪਾਕਿਸਤਾਨ ਸਰਹੱਦ ਦਾ ਵੀ ਕੈਪਟਨ ਅਮਰਿੰਦਰ ਸਿੰਘ ਜਾਇਜ਼ਾ ਲੈਣਗੇ। ਉੱਥੇ ਹੀ ਰੰਧਾਵਾ ਨੇ ਭਾਰਤ ਦੀ ਜਵਾਬੀ ਕਾਰਵਾਈ ਨੂੰ ਲੈ ਕੇ ਕਿਹਾ ਕਿ ਭਾਰਤ ਦੇ ਵੱਲੋਂ ਪੀਓਕੇ ਦੇ ਵਿੱਚ ਕੀਤੀ ਗਈ ਜਵਾਬੀ ਕਾਰਵਾਈ ਦੋ ਸਾਲ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ, ਕਿਉਂਕਿ ਪਾਕਿਸਤਾਨ ਜੈਸੇ ਦੇਸ਼ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਉੱਥੇ ਹੀ ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਰੰਧਾਵਾ ਨੇ ਕਿਹਾ ਕਿ ਜਦੋਂ ਤੱਕ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਆਹਮੋ ਸਾਹਮਣੇ ਜੰਗ ਨਹੀਂ ਹੋਵੇਗੀ, ਉਦੋਂ ਤੱਕ ਕਰਤਾਰਪੁਰ ਕੋਰੀਡੋਰ ਬਣਨ ਦੇ ਉੱਤੇ ਕੋਈ ਅਸਰ ਦਿਖਾਈ ਨਹੀਂ ਦੇਵੇਗਾ। ਉਦੋਂ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਰਸਤੇ ਦੇ ਉੱਤੇ ਕੋਈ ਵੀ ਗ੍ਰਹਿਣ ਨਹੀਂ ਲੱਗਣ ਦੇਣਗੇ।
ਕੱਲ ਕੈਪਟਨ ਸਾਹਿਬ ਨੇ ਵੀ ਆਉਣਾ, ਉਹਨਾਂ ਪਠਾਨਕੋਟ ਉਤਰਨਾ, ਅੱਗੋਂ ਬਾਈ ਕਾਰ ਬਾਰਡਰ ਦੇ ਉੱਤੇ ਆਉਣਗੇ ਡੇਰਾ ਬਾਬਾ ਨਾਨਕ। ਉਸੇ ਤਰ੍ਹਾਂ ਤੁਸੀਂ ਵੇਖੋ ਮੇਲੇ ਵਾਂਗੂ ਮੇਲਾ ਹੀ ਲੱਗੇਗਾ।
ਕਿਸ ਮਕਸਦ ਨਾਲ ਆ ਰਹੇ ਆ ਜੀ ਕੱਲ੍ਹ?
ਉਹ ਇਹ ਬਾਰਡਰ ਦੇਖਣ ਆ ਰਹੇ ਤੇ ਆਪਣੇ ਇਲਾਕੇ ਦੇ ਲੋਕਾਂ ਨੂੰ ਮਿਲਣ ਲਈ ਆ ਰਿਹਾ ਕਿ ਤਗੜੇ ਹੋਵੋ। ਤੇ ਮੈਂ ਵੀ ਆਰਮੀ 'ਚ ਪੈਂਹਠ ਦੀ ਉਹਨਾਂ ਨਾਲ ਲੜਾਈ ਲੜੀ ਆ, ਤੇ ਮੈਂ ਤੇ ਉਹਨਾਂ ਨੂੰ ਆਖਿਆ, ਮੈਂ ਕਿਹਾ ਜੀ ਤੁਹਾਡੇ ਨਾਲ ਸਾਡੇ ਜੇ ਤੁਸੀਂ ਜਵਾਨ ਸੀ, ਇੱਥੇ ਵੀ ਸਾਡੇ ਕੋਲ ਤੁਹਾਡੇ ਉਸ ਵੇਲੇ ਦੇ ਮੇਰੇ ਖਿਆਲ ਦੋਸਤਪੁਰ ਵੀ ਉਹਨਾਂ ਦੇ ਨਾਲ ਦੇ ਹੈਗੇ ਸੀ ਮੁੰਡੇ, ਤੇ ਉਹ ਜਿਹੜੇ ਨੇ ਉਹ ਸਾਰੇ ਉਸ ਕੰਮ ਲਈ ਆ ਰਿਹਾ ਕਿ ਲੋਕਾਂ ਨੂੰ ਵਾਕਫ ਕਰਨ ਲਈ ਆ ਰਿਹਾ ਕਿ ਤਗੜੇ ਹੋਵੋ, ਪੰਜਾਬ ਸਰਕਾਰ, ਹਿੰਦੁਸਤਾਨ ਦੀ ਸਰਕਾਰ ਤੁਹਾਡੀ ਪਿੱਠ ਤੇ ਖੜੀ।
ਭਾਰਤੀ ਸੈਨਾ ਦੀ ਜਵਾਬੀ ਕਾਰਵਾਈ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿਉਂਕਿ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰ ਤੇ ਕਹਿੰਦੇ ਨੇ ਕਿਤੇ ਨਾ ਕਿਤੇ ਮਲਮ ਲੱਗੀ ਸਾਡੇ ਜ਼ਖਮਾਂ ਤੇ?
ਨਹੀਂ ਵੇਖੋ, ਮੈਂ ਤੇ ਪਹਿਲਾਂ ਹੀ ਕਿਹਾ ਕਿ ਜਿਹੜੀ ਇਹ ਜਿਹੜਾ ਕੀਤਾ ਹੁਣ ਇਹ ਸਾਨੂੰ ਦੋ ਸਾਲ ਪਹਿਲਾਂ ਕਰਨਾ ਚਾਹੀਦਾ ਸੀ। ਹਮੇਸ਼ਾ ਹੀ ਕਹਿੰਦੇ ਰਹੇ ਹਾਂ ਕਿ ਪਾਕਿਸਤਾਨ ਜਿਹੜੇ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮੰਨਦੇ, ਅਸੀਂ ਉਹਨਾਂ ਨੂੰ ਗੱਲਾਂ ਬਾਤੀਂ ਲੱਗੇ ਰਹੇ ਹਾਂ। ਇਹ ਜਿਹੜੀ ਚੀਜ਼ ਹੈ ਜਿਹੜੀ ਹੁਣ ਪੁਲਵਾਮਾ 'ਚ ਹੋਇਆ, ਮੇਰਾ ਖਿਆਲ ਜੇ ਅੱਜ ਤੋਂ ਦੋ ਸਾਲ ਪਹਿਲਾਂ ਇਹਨਾਂ ਨੂੰ ਬੰਦੇ ਬਣਾਇਆ ਹੁੰਦਾ ਤੇ ਇਹ ਚੀਜ਼ ਜਵਾਨ ਸਾਡੇ ਕਈ, ਇਹ ਨਹੀਂ ਪੁਲਵਾਮਾ ਨਹੀਂ, ਬਾਕੀ ਜਿਹੜੇ ਹਰ ਰੋਜ਼ ਦੋ ਚਾਰ ਪੰਜ ਸ਼ਹੀਦ ਹੁੰਦੇ ਉਹ ਨਹੀਂ ਸੀ ਹੋਣੀਆਂ। ਮੈਨੂੰ ਨਹੀਂ ਲੱਗਦਾ ਕਿ ਜਿੰਨਾ ਚਿਰ ਆਪਾਂ ਜੇ ਵੇਖੀਏ ਕਿ ਆ ਇਸ ਪਿੰਡ ਦੇ ਚੰਦੂੜ ਵਾਲੇ ਦੇ ਕਿੰਨੇ ਫੌਜੀ ਨੇ, ਫੌਜੀ ਸਾਹਿਬ ਵੀ ਖੜੇ, ਇਹਨਾਂ ਨੂੰ ਪੁੱਛ ਕੇ ਵੇਖੋ ਇਕੱਤਰ ਦੀ ਲੜਾਈ 'ਚ ਇੰਨੀ ਸ਼ਹਾਦਤਾਂ ਨਹੀਂ ਸੀ ਹੋਈਆਂ ਜਿੰਨੀਆਂ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਸਾਡੇ ਨੌਜਵਾਨ ਹੋਏ ਨੇ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਕੋਈ ਅਸਰ ਪੈਂਦਾ ਦਿਖਾਈ ਦੇਊਗਾ ਇਸ ਜਵਾਬੀ ਕਾਰਵਾਈ ਦਾ?
ਵੇਖੋ, ਜੇ ਤੇ ਜੇ ਤੇ ਬਿਲਕੁਲ ਹੀ ਲੜਾਈ ਲੱਗ ਗਈ ਜਾਂ ਆਹਮੋ ਸਾਹਮਣੇ ਫੌਜਾਂ ਖੜੀਆਂ ਫੇਰ ਤੇ ਜ਼ਰੂਰ ਹੋਏਗਾ, ਤੇ ਅਦਰਵਾਈਜ਼ ਮੇਰਾ ਨਹੀਂ ਖਿਆਲ ਕਿ ਬਾਬੇ ਨਾਨਕ ਦੇ ਇਸ ਰਾਹ ਨੂੰ ਗ੍ਰਹਿਣ ਲੱਗੇ।
ਉਧਰ ਸਰਹੱਦ ਦੇ ਕੋਲ ਲੱਗਦੇ ਪਿੰਡਾਂ ਦੇ ਲੋਕਾਂ ਦੇ ਵੀ ਹੌਸਲੇ ਬੁਲੰਦ ਦਿਖਾਈ ਦਿੱਤੇ। ਉਹਨਾਂ ਕਿਹਾ ਕਿ ਭਾਰਤ ਦੀ ਜਵਾਬੀ ਕਾਰਵਾਈ ਤੋਂ ਸਾਨੂੰ ਖੁਸ਼ੀ ਹੈ, ਪਰ ਇਹੋ ਜਿਹੀ ਕਾਰਵਾਈ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ ਤਾਂ ਕਿ ਅੱਤਵਾਦੀਆਂ ਨੂੰ ਦੇ ਹੱਥ ਸਾਡੇ ਜਵਾਨ ਦੀਆਂ ਮੌਤਾਂ ਨਾ ਹੁੰਦੀਆਂ। ਲੋਕਾਂ ਦਾ ਕਹਿਣਾ ਸੀ ਕਿ ਅਸੀਂ ਆਪਣੇ ਦੇਸ਼ ਅਤੇ ਦੇਸ਼ ਦੀ ਸੈਨਾ ਦੇ ਨਾਲ ਖੜੇ ਹਾਂ ਅਤੇ ਹਮੇਸ਼ਾ ਹੀ ਖੜੇ ਰਵਾਂਗੇ।
ਬਾਰਡਰ ਤੇ ਰਹਿੰਦੇ ਹੋ, ਬਾਰਡਰ ਦੇ ਮਾਹੌਲ ਕਿਸ ਤਰ੍ਹਾਂ ਦਾ ਲੋਕਾਂ ਦਾ?
ਮੈਂ ਹਿੰਦੁਸਤਾਨ ਦੇ ਪੀਐਮ ਤੋਂ ਔਰ ਪੂਰੀ ਆਰਮੀ ਪਲੱਸ ਜੋ ਅੱਜ ਅਟੈਕ ਏਅਰ ਫੋਰਸ ਨੇ ਕੀਤਾ, ਇਹ ਤੋਂ ਬਹੁਤ ਖੁਸ਼ ਹਾਂ। ਇਹ ਮੇਰੇ ਖਿਆਲ 'ਚ ਜਦੋਂ ਦਾ ਪਾਕਿਸਤਾਨ ਅਲੱਗ ਹੋਇਆ ਸਾਡੇ ਤੋਂ, ਇਹ ਪਹਿਲੀ ਵਾਰ ਹੋਇਆ ਕਿ ਜਿਹੜਾ ਇੱਕ ਏਅਰ ਫੋਰਸ ਨੇ ਉਹਨਾਂ ਦੇ ਇੰਨਾ ਅੰਦਰ ਜਾ ਕੇ ਅਟੈਕ ਕੀਤਾ। ਇਸ ਤੋਂ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਤਾਂ ਕਿ ਉਹਨਾਂ ਨੂੰ ਵੀ ਥੋੜੀ ਸੂਝ-ਬੂਝ ਆਏ ਕਿ ਹਿੰਦੁਸਤਾਨ ਸੁੱਤਾ ਨਹੀਂ ਹੈ, ਉਹ ਸਾਡੇ ਤੇ ਕੁਝ ਵੀ ਕਰ ਸਕਦਾ। ਔਰ ਅਸੀਂ ਬਾਰਡਰ ਤੇ ਰਹਿੰਦੇ ਹੋਏ ਬਿਲਕੁਲ ਤਿਆਰ ਹਾਂ। ਮੈਂ ਇੱਕ ਆਨਰੇਰੀ ਕੈਪਟਨ ਆਰਮਡ ਕੋਰ ਦੇ ਵਿੱਚੋਂ ਰਿਟਾਇਰ ਦੇ ਨਾਤੇ ਮੈਂ ਖੁਦ ਕਹਿੰਦਾ, ਪਿੰਡ ਚੰਦੂ ਵਡਾਲੇ ਤੋਂ ਇੱਕ ਡਿਵੀਜ਼ਨ ਆਰਮਡ ਕੋਰ ਦੀ ਆ ਜਾਏ ਤਾਂ ਮੈਂ ਲੜਾਉਣ ਨੂੰ ਇਕੱਲਾ ਤਿਆਰ ਹਾਂ।
ਠੀਕ ਹੈ, ਇੱਧਰ ਕਰੋ।
ਅਸੀਂ ਇਹੋ ਕਹਿਣਾ ਚਾਹੁੰਦੇ ਕਿ ਜਿਹੜਾ ਸਰਕਾਰ ਨੂੰ ਆ ਹੁਣ ਕਰਨਾ, ਇਹ ਪਹਿਲਾਂ ਦੋ ਸਾਲ ਕਰਨਾ ਚਾਹੀਦਾ, ਇੰਨੇ ਸਾਡੇ ਨੌਜਵਾਨ ਨਾ ਸ਼ਹੀਦ ਹੁੰਦੇ। ਮੰਨ ਲਓ ਜਿਹੜਾ ਹੁਣ ਸ਼ਹੀਦ ਇਹਨਾਂ ਪਹਿਲਾਂ ਅੱਗੇ ਕੀਤਾ ਹੁੰਦਾ, ਹੁਣ ਨਾ ਹੁੰਦੇ। ਮਤਲਬ ਹੁਣ ਜਿੰਨੇ ਨੌਜਵਾਨ ਸਾਡੇ ਵੀ ਮੰਨ ਲਓ ਅਜੇ ਵੀ ਮੰਨ ਲਓ ਫੌਜ ਨਾਲ ਲੜਨ ਲਈ ਤਿਆਰ ਹੈ।
ਸਰਹੱਦੀ ਏਰੀਆ ਤੁਹਾਡਾ ਪੈਂਦਾ, ਕਿਸ ਤਰ੍ਹਾਂ ਦਾ ਮਾਹੌਲ ਆ ਇੱਥੇ ਇਸ ਜਵਾਬੀ ਕਾਰਵਾਈ?
ਹਾਂਜੀ ਸਰ, ਇੱਥੇ ਕੋਈ ਮਾਹੌਲ ਨਹੀਂ ਲੜਾਈ ਦਾ। ਖੁਸ਼ ਨਸੀਬ ਇਦਾਂ ਵੇਖ ਲਓ ਸਾਰੇ, ਉਹ ਬਾਰਡਰ ਦੇ ਉੱਤੇ ਸਾਡੇ ਸਟੇਡੀਅਮ ਹੈ, ਸਟੇਡੀਅਮ ਸਾਡਾ ਬਾਰਡਰ ਦੇ ਤੁਸੀਂ ਦੇ ਨਾਲ ਆ। ਅਸੀਂ ਡੇਲੀ ਉੱਥੇ ਖੇਡਣ ਜਾਂਦੇ ਹਾਂ। ਕੋਈ ਇਹੋ ਜਿਹੀ ਮਾਹੌਲ ਨਹੀਂ ਲੜਾਈ ਦਾ, ਜਾਏਗੀ ਲੜਨ ਲਈ ਤਿਆਰ ਹਾਂ ਅਸੀਂ।
ਡੇਰਾ ਬਾਬਾ ਨਾਨਕ ਤੋਂ ਮਾਨਵ ਲੁਥਰਾ ਦੀ ਰਿਪੋਰਟ, Divya Punjab Tv.